ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਸੋ ਫਿਲਮ ਯਮਲਾ ਦੇ ਪ੍ਰੀਮੀਅਰ ਤੇ ਅਸੀਂ ਪਹੁੰਚੇ ਹਾਂ। ਸੋ ਨਵਨੀਤ ਢਿੱਲੋਂ ਨੇ Rajvir ਜਵੰਦਾ ਦੇ ਨਾਲ ਫਿਲਮ ਦੇ ਵਿੱਚ ਲੀਡ ਤੇ ਕੰਮ ਕੀਤਾ ਤੇ ਅ, ਨਵਨੀਤ ਦੇ ਫਾਦਰ ਸਾਡੇ ਨਾਲ ਹੈਗੇ ਨੇ। ਸਰ, ਪਹਿਲਾਂ ਤਾਂ ਅ, ਜ਼ਰੂਰ ਜਾਣਨਾ ਚਾਹਾਂਗੇ ਕਿ ਰਾਜਵੀਰ ਦੇ ਨਾਲ ਸਕਰੀਨ ਸ਼ੇਅਰ ਕੀਤੀ ਨਵਨੀਤ ਨੇ, ਇਹ ਤੁਹਾਡੇ ਲਈ ਕਿੰਨੀ ਕੁ ਸੁਭਾਗ ਅ, ਸੁਭਾਗ ਵਾਲੀ ਗੱਲ ਸੀਗੀ? ਕਿੰਨਾ ਕੁ ਤੁਸੀਂ ਬਲੈਸਡ ਫੀਲ ਕਰ ਰਹੇ ਹੋ?
ਬਹੁਤ ਪ੍ਰਾਊਡ ਫੀਲ ਕਰ ਰਿਹਾ ਜੀ, because Rajveer was a very good person, ਹੈ ਨਾ? Character wise also, as a human being, he was a very fine man. ਬੜਾ ਦੁੱਖ ਹੋਇਆ ਜਿਸ ਵਕਤ ਉਹਦਾ ਸੁਣਿਆ, but was a very good actor also. ਜਦੋਂ ਵੀ ਨਵਨੀਤ ਘਰ ਘਰ ਆਉਂਦੀ ਸੀ, ਗੱਲ ਕਰਦੀ ਸੀ ਸ਼ੂਟਿੰਗ ਤੋਂ ਬਾਅਦ, because very humble, very nice. ਜਦੋਂ ਵੀ ਗੱਲ ਕਰੋ ਉਹਦੇ ਨਾਲ, ਉਹ ਕੋਈ ਈਗੋ ਨਹੀਂ ਸੀ, ਕੁਝ ਨਹੀਂ ਸੀ ਉਹਦੇ ਵਿੱਚ ਜੀ।
ਜੀ, ਤੁਸੀਂ ਤੁਸੀਂ ਰਾਜਵੀਰ ਨੂੰ ਸੈੱਟ ਤੇ ਵੀ ਮਿਲੇ ਸੀਗੇ, ਤੁਸੀਂ ਦੇਖਿਆ ਰਾਜਵੀਰ ਨੂੰ ਲਾਈਵ ਕੰਮ ਕਰਦੇ ਆ?
ਨਹੀਂ, ਮੈਂ ਮੇਰੀ ਇੰਨੀ ਸੁਭਾਗ ਨਹੀਂ ਹੋਇਆ, I was not there. ਮੈਂ ਕਦੀ ਔਰ ਸੈੱਟ ਦੇ ਉੱਤੇ ਨਹੀਂ ਗਿਆ, but I I used to hear from my daughter.
ਤੁਸੀਂ ਹੁਣ ਸਕਰੀਨ ਤੇ ਦੇਖ ਰਹੇ ਹੋ, ਜੋੜੀ ਕਿਵੇਂ ਲੱਗ ਰਹੀ ਹੈ?
ਹਾਂਜੀ, ਬਹੁਤ ਚੰਗੀ ਲੱਗਦੀ, ਬਹੁਤ ਫਸਟ ਕਲਾਸ ਪਿਕਚਰ ਬਣੀ ਜੀ ਹਾਲੇ ਤੱਕ।
ਫਿਲਮ ਦੀ ਸਟੋਰੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਲੇ ਤੱਕ ਤੇ ਬਹੁਤ ਚੰਗੀ ਜੀ, ਅ, ਹਾਲੇ ਹਾਫ ਹੋਇਆ ਹੋਇਆ। ਐਕਚੁਅਲੀ ਐਕਚੁਅਲੀ ਮੈਨੂੰ ਲੱਗਦਾ ਹੁਣ ਪਿਕਚਰ ਹੁਣ ਸ਼ੁਰੂ ਹੋਏਗੀ ਅ, ਜਿਹੜੀ ਮੇਰੀ ਹੈਗੀ ਹੈ ਜੀ।
Thank you sir.
Thank you.
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਸੋ ਫਿਲਮ ਯਮਲਾ ਦੇ ਪ੍ਰੀਮੀਅਰ ਤੇ ਅਸੀਂ ਪਹੁੰਚੇ ਹਾਂ। ਸੋ ਨਵਨੀਤ ਢਿੱਲੋਂ ਨੇ Rajvir ਜਵੰਦਾ ਦੇ ਨਾਲ ਫਿਲਮ ਦੇ ਵਿੱਚ ਲੀਡ ਤੇ ਕੰਮ ਕੀਤਾ ਤੇ ਅ, ਨਵਨੀਤ ਦੇ ਫਾਦਰ ਸਾਡੇ ਨਾਲ ਹੈਗੇ ਨੇ। ਸਰ, ਪਹਿਲਾਂ ਤਾਂ ਅ, ਜ਼ਰੂਰ ਜਾਣਨਾ ਚਾਹਾਂਗੇ ਕਿ ਰਾਜਵੀਰ ਦੇ ਨਾਲ ਸਕਰੀਨ ਸ਼ੇਅਰ ਕੀਤੀ ਨਵਨੀਤ ਨੇ, ਇਹ ਤੁਹਾਡੇ ਲਈ ਕਿੰਨੀ ਕੁ ਸੁਭਾਗ ਅ, ਸੁਭਾਗ ਵਾਲੀ ਗੱਲ ਸੀਗੀ? ਕਿੰਨਾ ਕੁ ਤੁਸੀਂ ਬਲੈਸਡ ਫੀਲ ਕਰ ਰਹੇ ਹੋ?
ਬਹੁਤ ਪ੍ਰਾਊਡ ਫੀਲ ਕਰ ਰਿਹਾ ਜੀ, because Rajveer was a very good person, ਹੈ ਨਾ? Character wise also, as a human being, he was a very fine man. ਬੜਾ ਦੁੱਖ ਹੋਇਆ ਜਿਸ ਵਕਤ ਉਹਦਾ ਸੁਣਿਆ, but was a very good actor also. ਜਦੋਂ ਵੀ ਨਵਨੀਤ ਘਰ ਘਰ ਆਉਂਦੀ ਸੀ, ਗੱਲ ਕਰਦੀ ਸੀ ਸ਼ੂਟਿੰਗ ਤੋਂ ਬਾਅਦ, because very humble, very nice. ਜਦੋਂ ਵੀ ਗੱਲ ਕਰੋ ਉਹਦੇ ਨਾਲ, ਉਹ ਕੋਈ ਈਗੋ ਨਹੀਂ ਸੀ, ਕੁਝ ਨਹੀਂ ਸੀ ਉਹਦੇ ਵਿੱਚ ਜੀ।
ਜੀ, ਤੁਸੀਂ ਤੁਸੀਂ ਰਾਜਵੀਰ ਨੂੰ ਸੈੱਟ ਤੇ ਵੀ ਮਿਲੇ ਸੀਗੇ, ਤੁਸੀਂ ਦੇਖਿਆ ਰਾਜਵੀਰ ਨੂੰ ਲਾਈਵ ਕੰਮ ਕਰਦੇ ਆ?
ਨਹੀਂ, ਮੈਂ ਮੇਰੀ ਇੰਨੀ ਸੁਭਾਗ ਨਹੀਂ ਹੋਇਆ, I was not there. ਮੈਂ ਕਦੀ ਔਰ ਸੈੱਟ ਦੇ ਉੱਤੇ ਨਹੀਂ ਗਿਆ, but I I used to hear from my daughter.
ਤੁਸੀਂ ਹੁਣ ਸਕਰੀਨ ਤੇ ਦੇਖ ਰਹੇ ਹੋ, ਜੋੜੀ ਕਿਵੇਂ ਲੱਗ ਰਹੀ ਹੈ?
ਹਾਂਜੀ, ਬਹੁਤ ਚੰਗੀ ਲੱਗਦੀ, ਬਹੁਤ ਫਸਟ ਕਲਾਸ ਪਿਕਚਰ ਬਣੀ ਜੀ ਹਾਲੇ ਤੱਕ।
ਫਿਲਮ ਦੀ ਸਟੋਰੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਲੇ ਤੱਕ ਤੇ ਬਹੁਤ ਚੰਗੀ ਜੀ, ਅ, ਹਾਲੇ ਹਾਫ ਹੋਇਆ ਹੋਇਆ। ਐਕਚੁਅਲੀ ਐਕਚੁਅਲੀ ਮੈਨੂੰ ਲੱਗਦਾ ਹੁਣ ਪਿਕਚਰ ਹੁਣ ਸ਼ੁਰੂ ਹੋਏਗੀ ਅ, ਜਿਹੜੀ ਮੇਰੀ ਹੈਗੀ ਹੈ ਜੀ।
Thank you sir.
Thank you.
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਸੋ ਫਿਲਮ ਯਮਲਾ ਦੇ ਪ੍ਰੀਮੀਅਰ ਤੇ ਅਸੀਂ ਪਹੁੰਚੇ ਹਾਂ। ਸੋ ਨਵਨੀਤ ਢਿੱਲੋਂ ਨੇ Rajvir ਜਵੰਦਾ ਦੇ ਨਾਲ ਫਿਲਮ ਦੇ ਵਿੱਚ ਲੀਡ ਤੇ ਕੰਮ ਕੀਤਾ ਤੇ ਅ, ਨਵਨੀਤ ਦੇ ਫਾਦਰ ਸਾਡੇ ਨਾਲ ਹੈਗੇ ਨੇ। ਸਰ, ਪਹਿਲਾਂ ਤਾਂ ਅ, ਜ਼ਰੂਰ ਜਾਣਨਾ ਚਾਹਾਂਗੇ ਕਿ ਰਾਜਵੀਰ ਦੇ ਨਾਲ ਸਕਰੀਨ ਸ਼ੇਅਰ ਕੀਤੀ ਨਵਨੀਤ ਨੇ, ਇਹ ਤੁਹਾਡੇ ਲਈ ਕਿੰਨੀ ਕੁ ਸੁਭਾਗ ਅ, ਸੁਭਾਗ ਵਾਲੀ ਗੱਲ ਸੀਗੀ? ਕਿੰਨਾ ਕੁ ਤੁਸੀਂ ਬਲੈਸਡ ਫੀਲ ਕਰ ਰਹੇ ਹੋ?
ਬਹੁਤ ਪ੍ਰਾਊਡ ਫੀਲ ਕਰ ਰਿਹਾ ਜੀ, because Rajveer was a very good person, ਹੈ ਨਾ? Character wise also, as a human being, he was a very fine man. ਬੜਾ ਦੁੱਖ ਹੋਇਆ ਜਿਸ ਵਕਤ ਉਹਦਾ ਸੁਣਿਆ, but was a very good actor also. ਜਦੋਂ ਵੀ ਨਵਨੀਤ ਘਰ ਘਰ ਆਉਂਦੀ ਸੀ, ਗੱਲ ਕਰਦੀ ਸੀ ਸ਼ੂਟਿੰਗ ਤੋਂ ਬਾਅਦ, because very humble, very nice. ਜਦੋਂ ਵੀ ਗੱਲ ਕਰੋ ਉਹਦੇ ਨਾਲ, ਉਹ ਕੋਈ ਈਗੋ ਨਹੀਂ ਸੀ, ਕੁਝ ਨਹੀਂ ਸੀ ਉਹਦੇ ਵਿੱਚ ਜੀ।
ਜੀ, ਤੁਸੀਂ ਤੁਸੀਂ ਰਾਜਵੀਰ ਨੂੰ ਸੈੱਟ ਤੇ ਵੀ ਮਿਲੇ ਸੀਗੇ, ਤੁਸੀਂ ਦੇਖਿਆ ਰਾਜਵੀਰ ਨੂੰ ਲਾਈਵ ਕੰਮ ਕਰਦੇ ਆ?
ਨਹੀਂ, ਮੈਂ ਮੇਰੀ ਇੰਨੀ ਸੁਭਾਗ ਨਹੀਂ ਹੋਇਆ, I was not there. ਮੈਂ ਕਦੀ ਔਰ ਸੈੱਟ ਦੇ ਉੱਤੇ ਨਹੀਂ ਗਿਆ, but I I used to hear from my daughter.
ਤੁਸੀਂ ਹੁਣ ਸਕਰੀਨ ਤੇ ਦੇਖ ਰਹੇ ਹੋ, ਜੋੜੀ ਕਿਵੇਂ ਲੱਗ ਰਹੀ ਹੈ?
ਹਾਂਜੀ, ਬਹੁਤ ਚੰਗੀ ਲੱਗਦੀ, ਬਹੁਤ ਫਸਟ ਕਲਾਸ ਪਿਕਚਰ ਬਣੀ ਜੀ ਹਾਲੇ ਤੱਕ।
ਫਿਲਮ ਦੀ ਸਟੋਰੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਲੇ ਤੱਕ ਤੇ ਬਹੁਤ ਚੰਗੀ ਜੀ, ਅ, ਹਾਲੇ ਹਾਫ ਹੋਇਆ ਹੋਇਆ। ਐਕਚੁਅਲੀ ਐਕਚੁਅਲੀ ਮੈਨੂੰ ਲੱਗਦਾ ਹੁਣ ਪਿਕਚਰ ਹੁਣ ਸ਼ੁਰੂ ਹੋਏਗੀ ਅ, ਜਿਹੜੀ ਮੇਰੀ ਹੈਗੀ ਹੈ ਜੀ।
Thank you sir.
Thank you.